ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਗੱਲ ਕਰਾਂਗੇ ਅਕਾਲੀ ਫੂਲਾ ਸਿੰਘ ਦੀ ਜ਼ਿੰਦਗੀ ਬਾਰੇ, ਭਾਗ ਤੀਜਾ। ਕਿਵੇਂ ਅਕਾਲੀ ਫੂਲਾ ਸਿੰਘ ਜੀ ਨੇ ਅਨੰਦਪੁਰ ਸਾਹਿਬ ਤੋਂ ਆ ਕੇ ਬਾਅਦ ਵਿੱਚ ਅੰਮ੍ਰਿਤਸਰ ਆ ਕੇ ਵਸ ਗਏ ਸੀਗੇ ਤੇ ਕਿਵੇਂ ਉਹਨਾਂ ਨੇ ਬਾਅਦ ਵਿੱਚ ਕਿਹੜੇ-ਕਿਹੜੇ ਕਿਲ੍ਹੇ ਕਿਵੇਂ-ਕਿਵੇਂ ਜਿੱਤੇ। ਬਾਅਦ ਭੱਖਰ ਦਾ ਇਲਾਕਾ ਜਿੱਤਿਆ ਗਿਆ, ਉੱਚ ਦਾ ਇਲਾਕਾ ਜਿੱਤਿਆ ਗਿਆ, ਸਿੰਧ ਦੇ ਕਈ ਇਲਾਕੇ ਜਿੱਤੇ ਗਏ ਅਤੇ ਬਹਾਵਲਪੁਰ ਜਿੱਤਿਆ ਗਿਆ। ਜਿੰਨੇ ਵੀ ਇਹ ਕਿਲ੍ਹੇ ਜਿੱਤੇ ਗਏ ਹਨ, ਅਕਾਲੀ ਫੂਲਾ ਸਿੰਘ ਜੀ ਦੀ ਬੜੀ ਵੱਡੀ ਭੂਮਿਕਾ ਸੀ। ਸਭ ਤੋਂ ਪਹਿਲਾਂ ਅੱਜ ਆਪਾਂ ਮੁਲਤਾਨ ਦੀ ਜੰਗ ਕਿਵੇਂ ਜਿੱਤੀ ਸੀਗੀ, ਉਹਦੇ ਬਾਰੇ ਗੱਲ ਕਰਾਂਗੇ। ਦੱਸਿਆ ਜਾਂਦਾ ਹੈ ਕਿ ਮੁਜ਼ੱਫਰ ਖਾਨ ਨੇ ਮੁਲਤਾਨ ਦਾ ਕਿਲ੍ਹਾ ਬੜੀ ਮਜ਼ਬੂਤੀ ਨਾਲ ਤਿਆਰ ਕਰਾਇਆ ਹੋਇਆ ਸੀਗਾ। ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਮੁਜ਼ੱਫਰ ਖਾਨ ਨੂੰ ਕਿਹਾ ਸੀ ਕਿ ਤੂੰ ਇੱਥੇ ਰਾਜ ਕਰ, ਇੱਥੇ ਤੇਰੇ ਧਰਮ ਦੇ ਲੋਕ ਵੱਸਦੇ ਹਨ, ਪਰ ਤੈਨੂੰ ਮੇਰੇ ਅਧੀਨ ਰਹਿ ਕੇ ਰਾਜ ਕਰਨਾ ਹੋਵੇਗਾ। ਤੇ ਮੁਜ਼ੱਫਰ ਖਾਨ ਇਸ ਗੱਲ ਨੂੰ ਮੰਨ ਗਿਆ। ਦੱਸਿਆ ਜਾਂਦਾ ਹੈ ਕਿ ਮੁਜ਼ੱਫਰ ਖਾਨ ਨੇ ਪਹਿਲੇ ਸਾਲ ਮਹਾਰਾਜਾ ਰਣਜੀਤ ਸਿੰਘ ਨੂੰ ਚਾਰ ਲੱਖ ਦਾ ਨਜ਼ਰਾਨਾ ਦਿੱਤਾ। ਅਗਲੇ ਸਾਲ ਮੁਜ਼ੱਫਰ ਖਾਨ ਨੇ ਨਜ਼ਰਾਨਾ ਨਾ ਭੇਜਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਵਿਦੇਸ਼ ਮੰਤਰੀ ਅਜ਼ੀਜ਼ੁਦੀਨ ਨੂੰ ਉਸ ਦੇ ਕੋਲ ਭੇਜਿਆ ਤੇ ਉਸ ਨੇ ਉਸ ਨੂੰ ਥੋੜ੍ਹੇ ਘਾਣੇ ਪੈਸੇ ਦੇ ਕੇ ਮੋੜ ਦਿੱਤਾ। ਤੇ ਮੁਜ਼ੱਫਰ ਖਾਨ ਨੇ ਤਿੰਨ ਵਾਰੀ ਇੰਜ ਕੀਤਾ ਤੇ ਆਖਰ ਦੇ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਤੇ ਚੜ੍ਹਾਈ ਕਰ ਦਿੱਤੀ। ਦੱਸਿਆ ਜਾਂਦਾ ਹੈ ਕਿ ਉਸ ਜੰਗ ਦੇ ਵਿੱਚ ਹਰੀ ਸਿੰਘ ਨਲੂਆ, ਨਿਧਾਨ ਸਿੰਘ ਪੰਜਹੱਥਾ, ਕਰਨਲ ਮਹਾ ਸਿੰਘ ਤੇ ਸ਼ਾਮ ਸਿੰਘ ਅਟਾਰੀ ਇਸ ਜੰਗ ਵਿੱਚ ਮਹਾਨ ਭੂਮਿਕਾ ਨਿਭਾਉਂਦੇ ਸਨ। ਮੁਜ਼ੱਫਰ ਖਾਨ ਨੇ ਕਿਲ੍ਹੇ ਦੇ ਬਾਹਰ-ਬਾਹਰ ਅਤੇ ਮੁਲਤਾਨ ਦੇ ਬਾਹਰ-ਬਾਹਰ ਤਕੜੀ ਮਜ਼ਬੂਤ ਦੀਵਾਰ ਕਰ ਦਿੱਤੀ ਸੀਗੀ। ਇਹਨਾਂ ਨੇ ਬਾਹਰਲੀ ਦੀਵਾਰ ਤੋੜ ਕੇ ਅੰਦਰ ਚਲੇ ਗਏ, ਪਰ ਦੱਸਿਆ ਜਾਂਦਾ ਹੈ ਕਿ ਮੁਲਤਾਨ ਦਾ ਕਿਲ੍ਹਾ ਬੜਾ ਮਜ਼ਬੂਤ ਸੀਗਾ, ਜਿਸ ਕਾਰਨ ਸਿੱਖ ਫੌਜਾਂ ਉੱਥੇ ਅੰਦਰ ਨਾ ਜਾ ਸਕੀਆਂ। ਹਰੀ ਸਿੰਘ ਨਲੂਏ ਦੀ ਅਗਵਾਈ ਦੇ ਹੇਠ ਉੱਥੇ ਕਿਲ੍ਹੇ ਦੀਆਂ ਕੰਧਾਂ ਦੇ ਵਿੱਚ ਬਰੂਦ ਭਰ ਦਿੱਤਾ ਗਿਆ ਤੇ ਉੱਪਰੋਂ ਇੱਕ ਮੁਜ਼ੱਫਰ ਖਾਨ ਦੇ ਫੌਜੀ ਨੇ ਅੱਗ ਦੀ ਹਾਂਡੀ ਸੁੱਟ ਦਿੱਤੀ, ਜਿਸ ਕਾਰਨ ਬਰੂਦ ਫਟ ਗਿਆ ਤੇ ਹਰੀ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਸਿੱਖ ਫੌਜਾਂ ਨੂੰ ਉੱਥੇ ਤਿੰਨ ਮਹੀਨੇ ਤੋਂ ਵੱਧ ਦਾ ਟਾਈਮ ਹੋ ਗਿਆ ਸੀ, ਪਰ ਉਹਨਾਂ ਕੋਲ ਕਿਲ੍ਹੇ ਦੀ ਕੰਧ ਨਾ ਟੁੱਟੀ। ਜਦੋਂ ਇਹ ਖਬਰ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗੀ ਕਿ ਮੇਰੇ ਦੋ ਸੌ ਤੋਂ ਵੱਧ ਸਿਪਾਹੀ ਸ਼ਹੀਦ ਹੋ ਚੁੱਕੇ ਹਨ ਤੇ ਤੇ ਹਰੀ ਸਿੰਘ ਨਲੂਆ ਗੰਭੀਰ ਰੂਪ ਵਿੱਚ ਜ਼ਖਮੀ ਹੈ, ਤੇ ਮਹਾਰਾਜਾ ਰਣਜੀਤ ਸਿੰਘ ਨੇ ਫੈਸਲਾ ਲਿਆ ਕਿ ਮੈਂ ਹੁਣ ਆਪ ਜਾਵਾਂਗਾ ਉੱਥੇ। ਦੱਸਿਆ ਜਾਂਦਾ ਹੈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਕਿਸੇ ਵੀ ਮੁਸੀਬਤ ਵਿੱਚ ਫਸ ਜਾਂਦੇ ਤਾਂ ਉਹ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਜਾਂਦੇ ਤੇ ਉੱਥੇ ਮੱਥਾ ਟੇਕਦੇ ਤੇ ਉੱਥੇ ਦੇਗ ਕਰਾਉਂਦੇ ਸੀ ਤੇ ਫਿਰ ਹੀ ਕਿਸੇ ਜੰਗ ਨੂੰ ਜਾਂਦੇ ਸੀ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਗਏ ਤੇ ਉਹ ਮੱਥਾ ਟੇਕ ਕੇ ਬਾਹਰ ਆਏ ਤੇ ਉੱਥੇ ਉਹਨਾਂ ਨੂੰ ਅਕਾਲੀ ਫੂਲਾ ਸਿੰਘ ਮਿਲੇ ਤੇ ਅਕਾਲੀ ਫੂਲਾ ਸਿੰਘ ਉਹਨਾਂ ਨੂੰ ਸਿੱਧੇ ਸ਼ਬਦਾਂ ਵਿੱਚ ਕਹਿੰਦੇ ਹੁੰਦੇ ਸੀ, ਉਹ ਡੋਗਰਿਆਂ ਦੇ ਪਾਲਕਾ, ਅੱਜ ਤੇਰਾ ਮੂੰਹ ਬੜਾ ਉਤਰਿਆ ਹੈ, ਕੀ ਗੱਲ ਆ? ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਕਹਿਣ ਲੱਗੇ ਕਿ ਅਸੀਂ ਮੁਲਤਾਨ ਦੇ ਕਿਲ੍ਹੇ ਨੂੰ ਤਿੰਨ ਮਹੀਨੇ ਤੋਂ ਵੱਧ ਦਾ ਟਾਈਮ ਹੋ ਗਿਆ ਹੈ, ਅਸੀਂ ਘੇਰਾ ਪਾਇਆ ਸੀ, ਹਾਲੇ ਤੱਕ ਸਾਨੂੰ ਜਿੱਤ ਪ੍ਰਾਪਤ ਨਹੀਂ ਹੋਈ, ਸਾਡਾ ਤਿੰਨ ਸੌ ਤੋਂ ਵੱਧ ਸਿੰਘ ਸ਼ਹੀਦੀ ਪਾ ਗਿਆ ਆ। ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਇਹ ਗੱਲ ਤੂੰ ਪਹਿਲਾਂ ਕਿਉਂ ਨਹੀਂ ਦੱਸੀ, ਇਹ ਕਿਲ੍ਹਾ ਤਾਂ ਕੱਲ੍ਹ ਹੀ ਫਤਿਹ ਕਰਨਗੇ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਕਿ ਤੁਸੀਂ ਹੁਣ ਚੱਲੋ। ਤੇ ਦੱਸਿਆ ਜਾਂਦਾ ਹੈ ਕਿ ਅਕਾਲੀ ਫੂਲਾ ਸਿੰਘ ਆਪਣੇ ਤਿੰਨ ਹਜ਼ਾਰ ਸਿੱਖ ਸਿਪਾਹੀ ਲੈ ਕੇ ਗਿਆ ਤੇ ਉਹਨਾਂ ਦੇ ਵਿੱਚੋਂ ਬਾਰਾਂ ਸੌ ਘੋੜਸਵਾਰ ਸੀ, ਅਠਾਈ ਸੌ ਉਹਨਾਂ ਵਿੱਚੋਂ ਪੈਦਲ ਸੀ। ਤੇ ਅਕਾਲੀ ਫੂਲਾ ਸਿੰਘ ਆਪਣੀ ਭੰਗਿਆਂ ਵਾਲੀ ਤੋਪ ਨਾਲ ਲੈ ਕੇ ਗਿਆ। ਤੇ ਦੱਸਿਆ ਜਾਂਦਾ ਹੈ ਖੜਕ ਸਿੰਘ ਅੱਗੇ ਆ ਕੇ ਅਕਾਲੀ ਫੂਲਾ ਸਿੰਘ ਦਾ ਸਵਾਗਤ ਕਰਨ ਆਉਂਦਾ ਹੈ ਤੇ ਅਕਾਲੀ ਫੂਲਾ ਸਿੰਘ ਨੂੰ ਕਹਿੰਦਾ ਹੈ ਕਿ ਤੁਸੀਂ ਆਓ, ਤੁਸੀਂ ਦਰਬਾਰ ਸਾਹਿਬ ਤੋਂ ਇੰਨੀ ਦੂਰੋਂ ਆਏ ਹੋ, ਜਾ ਕੇ ਅੰਦਰ ਆਰਾਮ ਕਰ ਲਓ। ਤੇ ਅਕਾਲੀ ਫੂਲਾ ਸਿੰਘ ਉਸ ਦੇ ਨਾਲ ਅੱਗੇ ਜਾਂਦਾ ਹੈ ਤੇ ਜਦੋਂ ਅਕਾਲੀ ਫੂਲਾ ਸਿੰਘ ਉੱਥੇ ਮੰਜੇ ਤੇ ਬੈਠਾ ਦੁਸ਼ਮਣਾਂ ਦਾ ਝੰਡਾ ਝੁਲਦਾ ਵੇਖਦਾ ਹੈ ਤੇ ਅਕਾਲੀ ਫੂਲਾ ਸਿੰਘ ਖੜਕ ਸਿੰਘ ਨੂੰ ਕਹਿੰਦਾ ਹੈ ਕਿ ਨਹੀਂ, ਅਸੀਂ ਅੱਜ ਹੀ ਹਮਲਾ ਕਰਾਂਗੇ। ਤੇ ਅਕਾਲੀ ਫੂਲਾ ਸਿੰਘ ਉਸ ਨੂੰ ਕਹਿੰਦਾ ਹੈ ਕਿ ਜਿਹੜੀਆਂ ਕੌਮਾਂ ਕਿਸੇ ਬੇਗਾਨੇ ਦੇ ਝੰਡੇ ਹੇਠ ਬਹਿ ਕੇ ਸੌਣਾ ਗਿੱਝ ਜਾਣ, ਉਹ ਬਾਹਲੀ ਚਿਰ ਰਾਜ ਨਹੀਂ ਕਰ ਸਕਦੀਆਂ। ਫਿਰ ਦੱਸਿਆ ਜਾਂਦਾ ਹੈ ਕਿ ਅਕਾਲੀ ਫੂਲਾ ਸਿੰਘ ਜੀ ਨੇ ਪਹਿਲਾ ਕਿਲ੍ਹਾ ਜਿਹੜਾ ਖਾਨਗੜ੍ਹ ਉਹ ਜਿੱਤ ਲਿਆ ਅਤੇ ਦੂਜਾ ਕਿਲ੍ਹਾ ਜਿਹੜਾ ਅਹਿਮਦਗੜ੍ਹ ਉਹ ਵੀ ਜਿੱਤ ਲਿਆ, ਤੀਜਾ ਕਿਲ੍ਹਾ ਵੀ ਜਿੱਤ ਲਿਆ। ਦੱਸਿਆ ਜਾਂਦਾ ਹੈ ਕਿ ਮੁਲਤਾਨ ਸ਼ਹਿਰ ਦੀ ਤਹਿਸੀਲ ਬੜੀ ਮਜ਼ਬੂਤ ਸੀ। ਹੁਣ ਸਿੰਘਾਂ ਨੇ ਸੋਚਿਆ ਕਿ ਅਸੀਂ ਸੁਰੰਗਾਂ ਪੱਟ ਕੇ ਕਿਲ੍ਹੇ ਦੀ ਕੰਧਾਂ ਹੇਠ ਬਰੂਦ ਲਾ ਦੇਵਾਂਗੇ, ਪਰ ਕਿਸਮਤ ਮਾੜੀ ਨੂੰ ਉਸ ਦਿਨ ਮੀਂਹ ਆ ਗਿਆ ਤੇ ਸੁਰੰਗਾਂ ਸਾਰੀਆਂ ਪਾਣੀ ਨਾਲ ਭਰ ਗਈਆਂ। ਹੁਣ ਇਹਨਾਂ ਨੇ ਲਗਾਤਾਰ ਪੰਜ ਦਿਨ ਤੋਪਾਂ ਦੇ ਗੋਲੇ ਕਿਲ੍ਹੇ ਦੀ ਕੰਧ ਤੇ ਮਾਰੇ, ਪਰ ਕਿਲ੍ਹੇ ਦੀ ਕੰਧ ਨੂੰ ਕੁਝ ਵੀ ਨਾ ਹੋਇਆ। ਅਖੀਰ ਦੇ ਵਿੱਚ ਸਿੱਖ ਫੌਜਾਂ ਨੇ ਇੱਕ ਜਗ੍ਹਾ ਤੇ ਕੰਧ ਵਿੱਚ ਪਾੜ ਪਾ ਦਿੱਤਾ, ਜਿੱਥੋਂ ਦੀ ਅਕਾਲੀ ਫੌਜਾਂ ਅਤੇ ਸਿੱਖ ਫੌਜਾਂ ਉੱਥੋਂ ਦੀ ਐਂਟਰ ਹੋ ਗਈਆਂ ਤੇ ਮੁਲਤਾਨ ਦੇ ਸ਼ਹਿਰ ਵਿੱਚ ਵੜ ਗਈਆਂ। ਤੇ ਹੁਣ ਸਿੱਖ ਤੇ ਅਕਾਲੀ ਫੌਜਾਂ ਮੁਜ਼ੱਫਰ ਖਾਨ ਦੇ ਕਿਲ੍ਹੇ ਦੇ ਅੱਗੇ ਪਹੁੰਚ ਗਈਆਂ। ਦੱਸਿਆ ਜਾਂਦਾ ਹੈ ਕਿ ਇਹ ਸਾਰਿਆਂ ਨਾਲੋਂ ਤਕੜਾ ਕਿਲ੍ਹਾ ਸੀਗਾ ਤੇ ਉਸੇ ਦਿਨ ਹੀ ਮੁਜ਼ੱਫਰ ਖਾਨ ਨੇ ਆਪਣੀ ਸਿਰ ਤੇ ਕਫਨ ਬੰਨ੍ਹ ਲਿਆ ਤੇ ਆਪਣੀ ਪੀਰ ਦੀ ਜਗ੍ਹਾ ਤੇ ਜਾ ਕੇ ਸਹੁੰ ਚੱਕ ਲਈ ਕਿ ਅੱਜ ਮੈਂ ਆਪਣੀ ਕੌਮ ਦੇ ਲਈ ਸ਼ਹਾਦਤ ਪਾਵਾਂਗਾ। ਤੇ ਦੱਸਿਆ ਜਾਂਦਾ ਹੈ ਕਿ ਦੂਜੀ ਸਾਈਡ ਤੇ ਸਿੱਖਾਂ ਨੇ ਵੀ ਅਰਦਾਸੇ ਸੋਧ ਲਏ। ਤੇ ਹੁਣ ਇੱਕ ਬੰਨੇ ਮੁਜ਼ੱਫਰ ਖਾਨ ਦੇ ਪਠਾਣਾਂ ਦੀ ਫੌਜ ਅਤੇ ਦੂਜੇ ਬੰਨੇ ਸਿੱਖ ਸਰਦਾਰਾਂ ਦੀ ਫੌਜ। ਤੇ ਹੁਣ ਅਕਾਲੀ ਫੂਲਾ ਸਿੰਘ ਨੇ ਸਾਧੂ ਸਿੰਘ ਨੂੰ ਕਿਹਾ ਕਿ ਤੁਸੀਂ ਇੱਕ ਜਗ੍ਹਾ ਤੇ ਭੰਗੀਆਂ ਵਾਲੀ ਤੋਪ ਨਾਲ ਪਾੜਾ ਪਾ ਦਿਓ ਤੇ ਅੰਦਰ ਜਾ ਕੇ ਜੂਝਣਾ ਮੇਰਾ ਕੰਮ ਆ। ਤੇ ਜਦੋਂ ਜਥੇਦਾਰ ਸਾਧੂ ਸਿੰਘ ਨੇ ਤੋਪ ਦਾ ਪਹਿਲਾ ਗੋਲਾ ਚਲਾਇਆ ਤੇ ਸਿੱਖਾਂ ਦੇ ਜੈਕਾਰਿਆਂ ਦੇ ਨਾਲ ਸਾਰਾ ਮੁਲਤਾਨ ਕੰਬ ਉੱਠਿਆ। ਤੇ ਜੋ ਦੂਜਾ ਗੋਲਾ ਚਲਾਇਆ ਤੇ ਫਿਰ ਇੰਜ ਹੋਇਆ। ਜੋ ਤੀਜਾ ਗੋਲਾ ਚਲਾਉਣ ਲੱਗੇ ਤੇ ਭੰਗੀਆਂ ਵਾਲੀ ਤੋਪ ਦਾ ਹੁਣ ਪਹੀਆ ਟੁੱਟ ਕੇ ਥੱਲੇ ਡਿੱਗ ਗਿਆ। ਤੇ ਹੁਣ ਅਗਲੀ ਗੱਲ ਮੁਸਲਮਾਨ ਦਾ ਲੇਖਕ ਇੱਕ ਸੈਯਦ ਜਿਲਾਨੀ ਲਿਖਦਾ ਹੈ ਤੇ ਉਹ ਇੱਕ ਉਸ ਟਾਈਮ ਮੁਜ਼ੱਫਰ ਖਾਨ ਦਾ ਸੋਹੀਆ ਸੀ। ਉਹ ਆਪਣੀ ਕਿਤਾਬ ਜੰਗਨਾਮਾ ਮੁਲਤਾਨ ਵਿੱਚ ਲਿਖਦਾ ਹੈ ਕਿ ਜਦੋਂ ਉਸਨੇ ਵੇਖਿਆ ਕਿ ਸਿੱਖਾਂ ਵਿੱਚ ਭਗਦੜ ਮਚ ਗਈ ਤੇ ਉਹ ਅੱਗੇ ਜਾ ਕੇ ਇੱਕ ਸਿੱਖ ਨੂੰ ਪੁੱਛਦਾ ਹੈ ਕਿ ਕੀ ਗੱਲ ਹੋ ਗਈ। ਉਹ ਸਿੱਖ ਉਸ ਨੂੰ ਦੱਸਦਾ ਹੈ ਕਿ ਜਿਹੜੀ ਤੋਪ ਸਾਨੂੰ ਬੜੀ ਉਮੀਦ ਸੀ ਕਿ ਉਹ ਤੋਪ ਹੁਣ ਟੁੱਟ ਗਈ ਆ।
ਜੇਕਰ ਅਸੀਂ ਤੋਪ ਦਾ ਪਹੀਆ ਸਹੀ ਕਰਦੇ ਹਾਂ ਤਾਂ ਜਿੰਨਾ ਕੁ ਕਿਲ੍ਹੇ ਤੇ ਪਾੜ ਪਿਆ ਆ, ਤੇ ਜੇਕਰ ਅਸੀਂ ਤੋਪ ਨੂੰ ਸਹੀ ਕਰਨ ਲੱਗੇ ਤਾਂ ਮੁਜ਼ੱਫਰ ਖਾਨ ਦੀ ਫੌਜਾਂ ਨੇ ਇਹ ਕਿਲ੍ਹੇ ਦੀ ਕੰਧ ਦੁਬਾਰਾ ਠੀਕ ਕਰ ਲੈਣੀ ਹੈ ਤੇ ਸਾਡੇ ਲਈ ਫਿਰ ਓਨੀਆਂ ਮੁਸ਼ਕਲਾਂ ਖੜ੍ਹੀਆਂ ਹੋ ਜਾਣੀਆਂ ਆ। ਹੁਣ ਤੋਪਚੀ ਦਾ ਇਹ ਕਹਿਣਾ ਆ ਕਿ ਇੱਕ ਸਿੱਖ ਨੂੰ ਥੱਲੇ ਮੋਢਾ ਦੇਣਾ ਪਵੇਗਾ ਤਾਂ ਹੀ ਤੋਪ ਚੱਲੇਗੀ। ਤੇ ਉਹ ਲੇਖਕ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਸ਼ਹਾਦਤ ਦੇਣ ਦੀਆਂ ਗੱਲਾਂ ਬੜੀਆਂ ਸੌਖੀਆਂ ਆ, ਹੁਣ ਪਤਾ ਲੱਗੇਗਾ ਸਿੱਖ ਕੌਮ ਕਿੰਨੀ ਕੁ ਬਹਾਦਰ ਹੈ। ਤੇ ਉਹ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਜਦੋਂ ਉਹ ਅੱਗੇ ਜਾ ਕੇ ਵੇਖਦਾ ਹੈ ਕਿ ਤੋਪ ਕੋਲ ਜਾਂਦਾ ਤੇ ਸਿੱਖ ਇੱਕ ਦੂਜੇ ਨੂੰ ਖਿੱਚ ਧੂਹ ਕਰ ਰਹੇ ਸੀ। ਉਹ ਸਿੱਖ ਕਹਿ ਰਹੇ ਸੀ, ਮੈਂ ਜਾਵਾਂਗਾ ਅੱਗੇ, ਮੈਂ ਜਾਵਾਂਗਾ। ਆਖਿਰ ਦੇ ਵਿੱਚ ਉਹਨਾਂ ਦਾ ਲੀਡਰ ਉਹਨਾਂ ਨੂੰ ਕਹਿੰਦਾ ਹੈ ਕਿ ਚੁੱਪ ਕਰੋ, ਉਹ ਮੈਨੂੰ ਇਹ ਗੱਲ ਦੱਸੋ ਕਿ ਲੀਡਰ ਕੌਣ ਆ? ਤੇ ਉਹ ਸਿੱਖ ਕਹਿੰਦੇ ਕਿ ਤੁਸੀਂ ਹੋ। ਤੇ ਉਹ ਕਹਿੰਦੇ ਕਿ ਪਹਿਲਾਂ ਇਸ ਲਈ ਮੈਂ ਜਾਵਾਂਗਾ, ਜਿਹਨੇ ਜਿਹਨੇ ਸ਼ਹਾਦਤ ਦੇਣੀ ਹੈ ਤੇ ਉਹ ਮੇਰੇ ਮਗਰ ਆ ਕੇ ਖੜ੍ਹ ਜਾਵੋ। ਉਹ ਲਿਖਦਾ ਹੈ ਕਿ ਮੇਰੇ ਸਾਹਮਣੇ ਤੇਰਾਂ ਗੋਲੇ ਚੱਲੇ ਤੇ ਨਾਲ ਹੀ ਤੇਰਾਂ ਸਿੱਖ ਸ਼ਹੀਦੀ ਪਾ ਗਏ। ਉਹ ਲਿਖਦਾ ਹੈ ਕਿ ਇੱਕ ਵਾਰ ਮੇਰਾ ਜੀਅ ਕੀਤਾ ਕਿ ਜਾ ਕੇ ਮੈਂ ਵੀ ਸ਼ਹਾਦਤ ਦੇ ਦੇਵਾਂ, ਪਰ ਉਹ ਦੱਸਦਾ ਹੈ ਕਿ ਜੇਕਰ ਮੈਂ ਇਹ ਸ਼ਹਾਦਤ ਦੇ ਦਿੱਤੀ ਤੇ ਇਹ ਕਿਤਾਬ ਵਿੱਚ ਇਹ ਗੱਲਾਂ ਕੌਣ ਲਿਖੇਗਾ। ਹੁਣ ਕੰਧ ਦੇ ਵਿੱਚ ਪਾੜ ਪੈ ਗਿਆ ਸੀ। ਅਕਾਲੀ ਫੂਲਾ ਸਿੰਘ ਦਾ ਜੱਥਾ ਸਭ ਤੋਂ ਪਹਿਲਾਂ ਅੰਦਰ ਜਾ ਵੜਿਆ। ਹੁਣ ਇਹਨਾਂ ਦੇ ਮਗਰੋਂ ਸ਼ਾਮ ਸਿੰਘ ਅਟਾਰੀ ਵਾਲਾ, ਹਰੀ ਸਿੰਘ ਨਲੂਆ, ਕਰਨਲ ਮਾਨ ਸਿੰਘ ਅਤੇ ਖੜਕ ਸਿੰਘ ਸਾਰੇ ਅੰਦਰ ਚਲੇ ਗਏ। ਅੰਦਰ ਜਾ ਕੇ ਗਹਿ ਗੱਜ ਲੜਾਈ ਹੋਈ। ਅਕਾਲੀ ਫੂਲਾ ਸਿੰਘ ਲੜਦੇ ਲੜਦੇ ਮੁਜ਼ੱਫਰ ਖਾਨ ਦੇ ਸਾਹਮਣੇ ਜਾ ਪਹੁੰਚੇ ਤੇ ਅਕਾਲੀ ਫੂਲਾ ਸਿੰਘ ਨੇ ਮੁਜ਼ੱਫਰ ਖਾਨ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ ਤੇ ਲੜਦਾ ਲੜਦਾ ਉਸ ਦਾ ਪੁੱਤਰ ਬਾਜ਼ ਅਕਾਲੀ ਫੂਲਾ ਸਿੰਘ ਤੇ ਵਾਰ ਕਰਨ ਲੱਗਦਾ ਹੈ ਤੇ ਪਿੱਛੋਂ ਦੀ ਸ਼ਾਮ ਸਿੰਘ ਅਟਾਰੀ ਵਾਲਾ ਉਸ ਤੇ ਵਾਰ ਕਰ ਦਿੰਦਾ ਹੈ ਤੇ ਉਸ ਦਾ ਸਿਰ ਧੜ ਤੋਂ ਅਲੱਗ ਕਰ ਦਿੰਦਾ ਹੈ। ਦੱਸਿਆ ਜਾਂਦਾ ਹੈ ਕਿ ਅਕਾਲੀ ਫੂਲਾ ਸਿੰਘ ਨੇ ਉਸ ਦਿਨ ਇਦਾਂ ਦੀ ਕਿਰਪਾਨ ਵਾਹੀ ਕਿ ਅਗਲੇ ਦਿਨ ਅਕਾਲੀ ਫੂਲਾ ਸਿੰਘ ਜੀ ਦਾ ਹੱਥ ਇੰਨਾ ਜ਼ਿਆਦਾ ਸੁੱਜ ਗਿਆ ਕਿ ਕਿਰਪਾਨ ਦੇ ਮੁੱਠੇ ਚੋਂ ਕੱਢਣ ਲਈ ਇੱਕ ਦਿਨ ਪੂਰਾ ਗਰਮ ਪਾਣੀ ਨਾਲ ਟਕੋਰ ਕਰਨੀ ਪਈ। ਇਸ ਤਰ੍ਹਾਂ ਅਕਾਲੀ ਫੂਲਾ ਸਿੰਘ ਨੇ ਅਤੇ ਸਿੱਖ ਫੌਜਾਂ ਨੇ ਮੁਲਤਾਨ ਦਾ ਕਿਲ੍ਹਾ ਜਿੱਤਿਆ। ਅਗਲੇ ਭਾਗ ਵਿੱਚ ਆਪਾਂ ਗੱਲ ਕਰਾਂਗੇ ਅਗਲੀ ਜੰਗ ਬਾਰੇ ਕਿ ਅਕਾਲੀ ਫੂਲਾ ਸਿੰਘ ਨੇ ਹੋਰ ਕਿਹੜੇ-ਕਿਹੜੇ ਜੰਗਾਂ ਲੜੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।